ਸਾਹਿਬ ਕਹਿੰਦੇ ਦੁੱਧਣ ਮੈਂ ਕੋਈ ਥੋੜਾ ਦੁੱਧ, ਇੱਕ ਛੋਟਾ ਜਿਹਾ ਦੁੱਧ ਚਲੇਗਾ, ਉਹਦੇ ਵਿੱਚ ਉਹ ਦੁੱਧ ਦੇ ਵਿੱਚ ਕੀ ਹੋਵੇਗਾ? ਭੈ ਹੋਵੇਗਾ, ਬੜਾ ਭੈ ਹੋਵੇਗਾ। ਉਹ ਭੈ ਦੇ ਭੈ ਦੇ ਵਿੱਚ ਦੁਨੀਆ ਦੁਨੀਆ ਸਾਰੀ ਜਿਹੜੀ ਹੈ ਉਹ ਭੈਮਾਨ ਹੋਵੇਗੀ। ਤੇ ਪਤਾ ਨਹੀਂ ਇਹ ਖਾਲਸੇ ਨੂੰ ਕੀ ਹੋਵੇਗਾ, ਇਸ ਖਾਲਸੇ ਨੂੰ ਚਾਅ ਚੜ੍ਹੇਗਾ। ਦੁਨੀਆ ਭੈ 'ਚ ਹੋਵੇਗੀ, ਇਸ ਖਾਲਸੇ ਨੂੰ ਚਾਅ ਚੜ੍ਹੇਗਾ ਕਿ ਜਿਹੜੇ ਬਚਨ ਕਦੀ ਸੁਣਦੇ ਸਾਂ ਹੁਣ ਅੱਖੀਂ ਪਏ ਵੇਖਦੇ ਆ, ਇਹ ਅੱਖੀਂ ਵਿਖਾਉਣਗੇ। ਕੀ ਹੋਵੇਗਾ? ਉਹ ਭਜਨ ਆਪਣੇ ਆਪ ਚੱਲੇਗਾ, ਆਪਣੇ ਆਪ ਕਰਨਾ ਪਏਗਾ ਨਾ। ਤੇ ਜਿਹੜੀਆਂ ਹੋਰ ਬਾਰੇ ਮਾਰੇ ਇਹ ਵੀ ਇੱਕ ਬਚਨ ਕੀਤਾ ਕਿ ਜੋ ਕੋਈ ਖਾਲਸੇ ਨੂੰ ਦਿੱਤਾ ਜਾਣਾ ਹੁਣ ਉਹ ਮੈਂ ਆਪ ਵੇਖ ਵੇਖ ਕੇ ਹੈਰਾਨ ਪਿਆ ਹੁੰਦਾ, ਇਹਨਾਂ ਕੋਈ ਖਾਲਸੇ ਨੂੰ ਮਿਲਣਾ। ਤੇ ਮੈਂ ਬੇਨਤੀ ਕਰਨਾ ਕਿ ਇਹ ਇੰਨਾ ਜਿਹੜਾ ਜੋ ਕੁਝ ਪਹਿਲਾਂ ਸਾਡੇ ਵੱਡੇ ਪਿਛਲੇ ਭਾਗ ਸਮਝ ਲਓ ਜਾਂ ਕਿਰਿਆ ਦੀ ਕਿਰਪਾ ਸਮਝ ਲਓ, ਜਿਸ ਤਰ੍ਹਾਂ ਸਾਨੂੰ ਮਿਲਿਆ ਤੇ ਹੁਣ ਉਹਨਾਂ ਦਾਤਾਂ ਦੇਣੀਆਂ ਨੇ ਤੇ ਅਸੀਂ ਭਰੋਸੇ ਦਾ ਲਈਏ।